C B I ਨੇ D I G Harcharan Singh Bhullar ਜਿਹੜਾ ਕੇਸ ਸੀ, ਉਸ ਦੇ ਵਿਚੋਲੀਏ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ। ਤੁਹਾਨੂੰ ਦੱਸ ਦਈਏ, ਉਸ ਦੇ ਵਿੱਚ ਉਹਨਾਂ ਨੂੰ ਨੌਂ ਦਿਨਾਂ ਦਾ, ਜਿਹੜਾ ਕ੍ਰਿਸ਼ਨੂ ਹੈ, ਦਲਾਲ ਹੈ, ਉਸ ਨੂੰ ਨੌਂ ਦਿਨਾਂ ਦਾ ਰਿਮਾਂਡ ਦੇ ਵਿੱਚ ਲਿਆ। ਸੋ ਇਸੇ ਤੇ ਚਰਚਾ ਰਹੇਗੀ। ਸਾਡੇ ਨਾਲ ਸੀਨੀਅਰ ਪੱਤਰਕਾਰ ਦਰਸ਼ਨ ਸਿੰਘ ਖੋਖਰ ਜੀ ਨੇ, ਸੋ ਗੱਲਬਾਤ ਕਰ ਰਹੇ ਹਾਂ। ਦਰਸ਼ਨ ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਕੇਸ ਨੂੰ ਜਿਹੜਾ ਕ੍ਰਿਸ਼ਨੂ ਨੂੰ ਅੱਜ ਨੌਂ ਦਿਨਾਂ ਦਾ ਰਿਮਾਂਡ ਮਿਲਿਆ?
ਦੇਖੋ, ਜਿਹੜੀ ਸੀਬੀਆਈ ਆ ਲਗਾਤਾਰ ਇਸ ਗੱਲ ਤੇ ਲੱਗੀ ਹੋਈ ਆ ਕਿ ਕ੍ਰਿਸ਼ਨੂ ਦੇ ਹੋਰ ਕਿਹੜੇ ਵੱਡੇ ਪੁਲਿਸ ਅਧਿਕਾਰੀ ਨਾਲ ਸੰਬੰਧ ਸੀ, ਕਿੰਨਾਂ ਲਈ ਉਹ ਵਿਚੋਲਗੀ ਕਰਦਾ ਸੀ, ਕਿਉਂਕਿ ਹਰਚਰਨ ਸਿੰਘ ਭੁੱਲਰ ਤੋਂ ਜਿਸ ਤਰ੍ਹਾਂ ਵੱਡੀ ਜਾਇਦਾਦ ਮਿਲੀ ਆ, ਸੋਨਾ ਮਿਲਿਆ, ਨੋਟ ਮਿਲੇ ਨੇ, ਉਹ ਤੋਂ ਲੋਕਾਂ 'ਚ ਇੱਕ ਚਰਚਾ ਚੱਲ ਪਈ ਆ ਕਿ ਜਿਹੜੇ ਬਹੁਤੇ ਪੁਲਿਸ ਅਫਸਰ ਨੇ ਉਹ ਸਿਰੇ ਦੇ ਕਰਪਟ ਨੇ, ਉਹ ਜਾਂ ਫਿਰ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਨੇ, ਮੋਟਾ ਪੈਸਾ ਇੱਕ ਵਾਰੀ ਕਮਾ ਲਿਆ, ਪੈਸੇ ਨੂੰ ਪੈਸਾ ਕਮਾਉਂਦਾ, ਜਿਸ ਤਰ੍ਹਾਂ ਉਹਨਾਂ ਦਾ ਡਿਊਟੀ ਵੱਲ ਧਿਆਨ ਘੱਟ ਆ ਬਹੁਤਿਆਂ ਦਾ ਔਰ ਆਪਣੇ ਕਾਰੋਬਾਰ ਵੱਲ ਵੱਧ ਆ, ਜਾਂ ਫਿਰ ਟੇਢੇ ਢੰਗ ਨਾਲ ਜੋ ਰਿਸ਼ਵਤਖੋਰੀ ਚੱਲਦੀ ਆ। ਹਰਚਰਨ ਭੁੱਲਰ ਫੜਿਆ ਸਕ੍ਰੈਪ ਤੇ ਵਪਾਰੀ ਨੇ ਫੜਾਇਆ ਉਹਨੂੰ ਕਿ ਟਰੈਪ ਲਾਇਆ ਸੀ, ਸੀਬੀਆਈ ਨੇ ਫੜ ਲਿਆ। ਅੱਠ ਨੌ ਲੱਖ ਦੀ ਗੱਲ ਸੀ। ਪਹਿਲਾਂ ਪਰ ਮੰਥ ਉਹਨੂੰ ਜੋ ਰਿਸ਼ਵਤਖੋਰੀ ਦਾ ਪੈਸਾ ਮਿਲਦਾ ਸੀ। ਪਰ ਸਵਾਲ ਇਹ ਵੀ ਹੈ ਕਿ ਜਿਹੜੇ ਸਕ੍ਰੈਪ ਦੇ ਵੱਡੇ ਵਪਾਰੀ ਨੇ, ਉਹ ਵੀ ਬਹੁਤ ਵੱਡੀ ਧੋਖਾਧੜੀ ਕਰਦੇ ਆ, ਠੱਗੀ ਠੋਰੀ ਕਰਦੇ ਆ, ਜੀਐਸਟੀ ਚੋਰੀ ਕਰਦੇ ਆ, ਗੱਡੀਆਂ ਤੇ ਜਾਲੀ ਬਿੱਲ ਲਗਾ ਕੇ, ਜਾਲੀ ਬਿਲਟੀਆਂ ਲਗਾ ਕੇ ਮਾਲ ਸਪਲਾਈ ਹੁੰਦਾ, ਜਿਹਦੇ ਨਾਲ ਪੰਜਾਬ ਦੇ ਖਜ਼ਾਨੇ ਨੂੰ ਹਰ ਸਾਲ ਤਕਰੀਬਨ ਪੰਦਰਾਂ ਸੋਲਾਂ ਸੌ ਕਰੋੜ ਰੁਪਈਆ ਕਹਿੰਦੇ ਕਾਫੀ ਘਾਟਾ ਪੈਂਦਾ। ਔਰ ਜੇ ਉਸ ਪਾਸੇ ਧਿਆਨ ਦਿੱਤਾ ਜਾਵੇ ਕਿ ਸਕ੍ਰੈਪ ਦੇ ਵਪਾਰੀ ਠੱਗੀ ਠੋਰੀ ਕਿਵੇਂ ਲਾਉਂਦੇ ਨੇ, ਉਹ ਇੱਕ ਵੱਡਾ ਮਾਮਲਾ ਹੈ। ਹੁਣ ਗੱਲ ਕਰ ਲਈਏ ਜਿਹੜੇ ਪੁਲਿਸ ਅਧਿਕਾਰੀ ਨੇ, ਜੇਕਰ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹਦੀ ਜਾਂਚ ਹੋ ਜਾਵੇ ਕਿ ਇਹਨਾਂ ਦੀ ਜਿਹੜੀ ਇਨਕਮ ਕਿੰਨੀ ਆ, ਉਹਦੇ ਨਾਲ ਕਿੰਨੀ ਜਾਇਦਾਦ ਬਣ ਸਕਦੀ ਆ। ਅੱਜ ਦੀ ਡੇਟ ਦੇ ਵਿੱਚ ਪੁਲਿਸ ਵਾਲਿਆਂ ਦੀਆਂ ਜਾਇਦਾਦਾਂ ਕੀ ਨੇ, ਤਾਂ ਬਹੁਤ ਸਾਰੇ ਜਿਹੜੇ ਕਰਪਟ ਅਫਸਰ ਨੇ ਉਹ ਨੰਗੇ ਹੋ ਜਾਣਗੇ। ਤੁਸੀਂ ਵੇਖਿਆ ਹੋਣਾ ਕਿ ਛੋਟਾ ਜਿਹਾ ਥਾਣੇਦਾਰ ਹੁੰਦਾ, ਏਐਸਆਈ ਹੁੰਦਾ, ਗੱਡੀਆਂ ਉਹਨਾਂ ਕੋਲ ਹੁੰਦੀਆਂ ਵੱਡੀਆਂ ਵੱਡੀਆਂ ਪੈਂਤੀ ਪੈਂਤੀ ਲੱਖ ਦੀਆਂ। ਉਹਨਾਂ ਦੇ ਔਕਾਤ ਨਹੀਂ ਕਿ ਉਹ ਵੱਡੀਆਂ ਗੱਡੀਆਂ ਲੈ ਲੈਣ। ਉਹ ਦੋ ਨੰਬਰ ਦੇ ਪੈਸੇ ਨਾਲ ਹੋਰ ਬੰਦਿਆਂ ਦੇ ਨਾਂ 'ਤੇ ਗੱਡੀਆਂ ਲਈਆਂ ਹੁੰਦੀਆਂ ਨੇ, ਉਹ ਗੱਡੀਆਂ ਉਹਨਾਂ ਦੇ ਨਾਂ 'ਤੇ ਵੀ ਨਹੀਂ ਹੁੰਦੀਆਂ। ਸੋ ਜਿਹੜੀ ਪੁਲਿਸ ਦੀ ਜਿਹੜੀ ਕਰਪਸ਼ਨ ਦੀ ਗੱਲ ਆ ਉਹ ਉਜਾਗਰ ਹੋ ਗਈ ਹੈ, ਉੱਭਰ ਗਈ ਹੈ। ਸਰਕਾਰ ਨੂੰ ਚਾਹੀਦਾ ਕਿ ਗੁਪਤ ਤੌਰ 'ਤੇ ਇਸ ਮਾਮਲੇ ਦੀ ਜਾਂਚ ਕਰਾਈ ਜਾਵੇ, ਜਿਹੜੇ ਕਰਪਟ ਅਫਸਰ ਨੇ ਉਹਨਾਂ ਨੂੰ ਨੰਗਾ ਕੀਤਾ ਜਾਵੇ। ਅੱਜ ਜਿਹੜਾ ਸੀਬੀਆਈ ਨੇ ਨੌ ਦਿਨ ਦਾ ਜਿਹੜਾ ਰਿਮਾਂਡ ਲਿਆ, ਪੁਲਿਸ ਰਿਮਾਂਡ ਇਹਨੂੰ ਕਹਿੰਦੇ ਆ, ਚੰਡੀਗੜ੍ਹ ਦੀ ਸੀਬੀਆਈ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਕ੍ਰਿਸ਼ਨੂ ਨੂੰ, ਔਰ ਇੱਕ ਬਕਾਇਦਾ ਡਾਇਰੀ ਵੀ ਮਿਲੀ ਹੈ ਕਹਿੰਦੇ ਜੋ ਕ੍ਰਿਸ਼ਨੂ ਕੋਲੋਂ, ਉਹਦੇ ਉੱਤੇ ਬਕਾਇਦਾ ਨਾਂ ਨੇ ਬਾਈ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ, ਉਹਨਾਂ ਬਾਰੇ ਇਕੱਲੇ ਇਕੱਲੇ ਬਾਰੇ ਜਾਂਚ ਹੋਏਗੀ। ਤੇ ਨਾਲ ਸੀਬੀਆਈ ਇਹ ਵੀ ਪਤਾ ਲਗਾ ਰਹੀ ਹੈ ਕਿ ਬੁੜੈਲ ਜੇਲ੍ਹ ਦੇ ਵਿੱਚ ਹਰਚਰਨ ਸਿੰਘ ਭੁੱਲਰ ਜਿਹੜੇ ਬੰਦ ਨੇ, ਨਾਲ ਕ੍ਰਿਸ਼ਨੂ ਕੁਝ ਦਿਨ ਬੰਦ ਰਿਹਾ, ਉਹਨਾਂ ਨੂੰ ਕਿਹੜੇ ਕਿਹੜੇ ਜਿਹੜੇ ਬੰਦੇ ਨੇ ਉਹ ਮਿਲਣ ਆਏ ਨੇ, ਉਹਨਾਂ ਦਾ ਵੇਰਵਾ ਵੀ ਇਕੱਠਾ ਕੀਤਾ ਜਾ ਰਿਹਾ, ਨਾਲ ਪੈਮਾਇਸ਼ਾਂ ਕੀਤੀਆਂ ਜਾ ਰਹੀਆਂ ਨੇ ਕਿੱਥੇ ਕਿਹਦੀ ਜਾਇਦਾਦ ਆ। ਕ੍ਰਿਸ਼ਨੂ ਇੱਕ ਵੱਡਾ ਖਿਡਾਰੀ ਸੀਗਾ, ਪਰ ਹੌਲੀ ਹੌਲੀ ਉਹ ਪੋਲੀਟੀਕਲ ਲੋਕਾਂ ਦੇ ਸੰਪਰਕ 'ਚ ਆਇਆ, ਫਿਰ ਉਹਦਾ ਸੰਪਰਕ ਬਣਿਆ ਪੁਲਿਸ ਅਫਸਰਾਂ ਨਾਲ। ਵਿਚੋਲੀਆਂ ਨੂੰ ਤੁਹਾਨੂੰ ਪਤਾ ਹੋਣਾ ਕਿ ਥਾਣਿਆਂ ਦੇ ਸਾਹਮਣੇ ਬਹੁਤ ਸਾਰੇ ਵਿਚੋਲੀਏ ਤੁਹਾਨੂੰ ਨਜ਼ਰ ਆਉਣਗੇ। ਉਹ ਕੀ ਕਰਦੇ ਆ, ਤੁਹਾਡਾ ਸੈਟਿੰਗ ਕਰਾ ਦਿੰਦੇ ਆ, ਇੱਦਾਂ ਕਰਾ ਦਿੰਦੇ ਆ। ਥਾਣੇਦਾਰ ਨੂੰ ਦਿੱਤਾ ਪੰਜਾਹ ਹਜ਼ਾਰ ਰੁਪਈਆ, ਵਿੱਚੋਂ ਵੀਹ ਹਜ਼ਾਰ ਆਪ ਖਾ ਗਏ। ਸੋ ਠੱਗੀ ਠੋਰੀ ਦਾ ਵੱਡਾ ਖੇੜਾ ਹੈ। ਲੱਗਦਾ ਕਿ ਕ੍ਰਿਸ਼ਨੂੰ ਚੰਗੀ ਤਰ੍ਹਾਂ ਉਲਝੇਗਾ।
ਪਰ ਤੁਸੀਂ ਜਿਸ ਤਰ੍ਹਾਂ ਹੁਣ ਸਾਰੇ ਪ੍ਰਸ਼ਾਸਨ ਤੇ ਹੀ ਤੁਸੀਂ ਉਂਗਲ ਖੜੀ ਕਰ ਦਿੱਤੀ, ਤੁਸੀਂ ਕਿਹਾ ਕਿ ਗੱਡੀ ਲੈਣ ਦੀ ਔਕਾਤ ਨਹੀਂ, ਬਹੁਤ ਜ਼ਰੂਰੀ ਨਹੀਂ ਹੈ ਕਿ ਪੁਲਿਸ ਵਾਲੇ ਸਾਰੇ ਮਾੜੇ ਹੀ ਹੋਣ, ਚੰਗੇ ਤਕੜੇ ਘਰਾਂ ਦੇ ਵੀ ਨੇ, ਹਰ ਕੋਈ ਕਰਪਟ ਵੀ ਨਹੀਂ ਹੁੰਦਾ, ਜਿੱਦਾਂ ਤੁਸੀਂ ਕਿਹਾ ਕਿ ਔਕਾਤ ਨਹੀਂ ਹੁੰਦੀ ਹੈਗੀ ਗੱਡੀ ਲੈਣ ਦੀ।
ਨਹੀਂ, ਬਹੁਤੇ ਜਿਹੜੇ ਪੁਲਿਸ ਵਾਲੇ ਨੇ, ਤੁਸੀਂ ਦੇਖੋ ਕਿ ਜੇ ਝੂਠੀ ਪਰਚਾ ਦਰਜ ਕਰਾਉਣਾ ਜਦੀ ਹੋ ਜਾਂਦਾ, ਕਿਉਂਕਿ ਉਹਦੇ ਪਿੱਛੇ ਪੈਸਾ ਚੱਲਦਾ। ਜੇਕਰ ਕਿਸੇ ਨੇ ਸਹੀ ਐਫ ਆਈ ਆਰ ਦਰਜ ਕਰਾਉਣੀ ਆ, ਬੰਦੇ ਦੀਆਂ ਜੁੱਤੀਆਂ ਘਸ ਜਾਣਗੀਆਂ।
ਜੀ।
ਤੁਸੀਂ ਦੇਖਿਆ ਹੋਣਾ ਇੱਥੇ ਐਸਸੀ ਮੋਰਚੇ ਦੇ ਉੱਤੇ ਕਿੰਨੇ ਲੋਕ ਆਉਂਦੇ ਨੇ ਕਿ ਸਾਨੂੰ ਇਨਸਾਫ ਨਹੀਂ ਮਿਲਦਾ, ਸਹੀ ਧਾਰਾਵਾਂ ਨਹੀਂ ਲੱਗਦੀਆਂ, ਜਾਂ ਫਿਰ ਪਰਚਾ ਦਰਜ ਕਰ ਲੈਂਦੀ ਹੈ ਪੁਲਿਸ, ਗ੍ਰਿਫਤਾਰ ਨਹੀਂ ਕਰਦੀ ਬੰਦਿਆਂ ਨੂੰ। ਸੋ ਕਿਤੇ ਨਾ ਕਿਤੇ ਪੈਸਾ ਜ਼ਿਆਦਾ ਇਨਵੋਲਵਮੈਂਟ ਪੈਸੇ ਦੀ ਹੈਗੀ ਆ। ਅਤੇ ਜਿਹੜੇ ਵੱਡੇ ਪੁਲਿਸ ਜਿਹੜੇ ਤੁਸੀਂ ਦੇਖ ਲਓ ਆਪ ਤੁਹਾਡੇ ਨੇੜੇ ਤੇੜੇ ਹੋਣਗੇ, ਥਾਣੇਦਾਰਾਂ ਦਾ ਰੋਹਬ ਬਹੁਤਿਆਂ ਦਾ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਕਰਪਟ ਨੇ, ਬਹੁਤੇ ਮੈਂ ਕਹਿੰਦਾ ਕਰਪਟ ਹੋਣਗੇ ਔਰ ਬਹੁ ਬਹੁਤੇ ਮੋਟਾ ਪੈਸਾ ਲੈਂਦੇ ਨੇ, ਮੋਟੀਆਂ ਠੱਗੀਆਂ ਮਾਰਦੇ ਨੇ। ਔਰ ਵੱਡੇ ਜਿਹੜੇ ਅਫਸਰ ਨੇ, ਜਿਸ ਤਰ੍ਹਾਂ ਹਰਚਰਨ ਸਿੰਘ ਭੁੱਲਰ ਕੋਲੋਂ ਡੇਢ ਕਿੱਲੋ ਸੋਨਾ ਕਹਿੰਦੇ ਮਿਲਿਆ, ਉਹਦੇ ਵਿੱਚ ਕਈ ਤਰ੍ਹਾਂ ਦੇ ਗਹਿਣੇ ਗੱਟੇ ਨੇ। ਉਹ ਇਹ ਨਹੀਂ ਹੈਗਾ ਕਿ ਉਹ ਇੱਕੋ ਇੱਕੋ ਟਾਈਮ ਕਿਸੇ ਨੇ ਦੇਤਾ, ਉਹ ਗਿਫਟ ਦੇ ਰੂਪ 'ਚ ਆਉਂਦਾ। ਜੇਕਰ ਆਪਾਂ ਦੀਵਾਲੀ 'ਤੇ, ਦੁਸਹਿਰੇ 'ਤੇ, ਨਵੇਂ ਸਾਲ 'ਤੇ ਮੋਟੇ ਗਿਫਟ ਲੈਂਦੇ ਹਾਂ, ਚਾਹੇ ਆਪਣੇ ਘਰ ਵਾਲੀ ਲਈ ਹਾਰ ਲੈ ਲਿਆ, ਸੋਨੇ ਦੇ ਬਿਸਕੁਟ ਲੈ ਲਏ, ਕੰਗਣ ਲੈ ਲਏ, ਉਹ ਵੀ ਇੱਕ ਰਿਸ਼ਵਤ ਆ। ਕਿਉਂਕਿ ਜੇ ਆਪਾਂ ਕਿਸੇ ਤੋਂ ਗਿਫਟ ਲਵਾਂਗੇ, ਬਾਅਦ 'ਚ ਉਹਨੂੰ ਕਿਸੇ ਨਾ ਕਿਸੇ ਕੇਸ ਦੇ ਵਿੱਚ ਫਿਰ ਬਚਾਉਣਾ ਹੋਵੇਗਾ। ਇਹ ਟੇਢੇ ਢੰਗ ਦੀ ਰਿਸ਼ਵਤ ਹੈ। ਅਤੇ ਚਾਹੀਦਾ ਇਹ ਹੈ ਕਿ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ ਕਿ ਕੋਈ ਵੀ ਪੁਲਿਸ ਅਧਿਕਾਰੀ ਕਿਸੇ ਤੋਂ ਕੋਈ ਕਿਸੇ ਤਰ੍ਹਾਂ ਦਾ ਗਿਫਟ ਨਾ ਲਵੇ।
ਅੱਛਾ, ਜਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਤੁਸੀਂ ਇਹ ਗੱਲ ਆਖੀ ਹੈ ਕਿ ਡਾਇਰੀ ਮਿਲੀ ਹੈ, ਕਈ ਅਫਸਰਾਂ ਦੇ ਨਾਮ ਆਏ ਨੇ, ਤੁਹਾਨੂੰ ਕੀ ਲੱਗਦਾ ਕਿ ਉਸ ਡਾਇਰੀ ਦੇ ਵਿੱਚੋਂ ਜਿਹੜੇ ਚੰਗੇ ਅਫਸਰ ਨੇ ਉਹਨਾਂ ਦੇ ਪਰਦੇ ਫਾਸ਼ ਹੋ ਸਕਦੇ ਨੇ, ਚੰਗੇ ਨਾਮੀ ਯਾਨੀ ਅਫਸਰਾਂ ਦੇ ਨਾਮ ਆ ਸਕਦੇ ਨੇ? ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਹੋਰ ਵੀ ਅਫਸਰ ਯਾਨੀ ਪੱਤੇ ਖੁੱਲ੍ਹ ਸਕਦੇ ਨੇ, ਹੋਰ ਨੰਗੇ ਹੋ ਸਕਦੇ ਨੇ?
ਇੱਕ ਪੱਤੇ ਖੁੱਲ੍ਹਣਗੇ। ਪਹਿਲਾਂ ਗੱਲ ਚੱਲਦੀ ਸੀ ਕਿ ਕ੍ਰਿਸ਼ਨੂੰ ਨੂੰ ਵਾਅਦਾ ਮਾਫ ਗਵਾਹ ਬਣਾਇਆ ਜਾਏਗਾ, ਮਤਲਬ ਕ੍ਰਿਸ਼ਨੂੰ ਕਹੇਗਾ ਹਾਂਜੀ ਮੇਰੇ ਸਾਹਮਣੇ ਮੇਰੇ ਰਾਹੀਂ ਇਹਨੇ ਰਿਸ਼ਵਤ ਲਈ ਆ, ਮੇਰੀ ਕੋਈ ਮਜਬੂਰੀ ਸੀ, ਔਰ ਉਹਨੂੰ ਖਾਨਾ ਨੰਬਰ ਦੋ 'ਚ ਵੀ ਰੱਖ ਸਕਦੇ ਆ ਜਾਂ ਵਾਅਦਾ ਮਾਫ ਗਵਾਹ ਬਣ ਸਕ ਬਣਾ ਸਕਦੇ ਆ। ਫਿਰ ਉਹਨੂੰ ਸੀ ਬੀ ਆਈ ਕਹੇਗੀ ਭੁੱਲਰ ਨੂੰ ਤਾਂ ਚਲੋ ਠੀਕ ਆ, ਤੁਸੀਂ ਗਵਾਹੀ ਦੇਤੀ, ਇਹਦਾ ਵਾਅਦਾ ਮਾਫ ਗਵਾਹ ਬਣ ਗਏ, ਹੋਰ ਪੁਲਿਸ ਅਫਸਰਾਂ ਬਾਰੇ ਵੀ ਦੱਸੋ, ਹੋ ਸਕਦਾ ਉਹਨਾਂ ਦੇ ਬਾਰੇ ਵੀ ਉਹ ਬਿਆਨ ਦੇ ਦੇਵੇ। ਕਿਉਂਕਿ ਕ੍ਰਿਸ਼ਨੂੰ ਨੂੰ ਹੋਏਗਾ ਕਿ ਹੁਣ ਮੈਂ ਫਸ ਤਾਂ ਗਈ, ਜੇ ਮੈਂ ਵਾਅਦਾ ਮਾਫ ਗਵਾਹ ਬਣ ਗਿਆ, ਹੋ ਸਕਦਾ ਮੇਰੀ ਜਿਹੜੀ ਸਜ਼ਾ ਘੱਟ ਹੋ ਜਾਵੇ, ਮੇਰੀ ਜ਼ਮਾਨਤ ਜਲਦੀ ਹੋ ਜਾਵੇ, ਜਾਂ ਫਿਰ ਮੈਨੂੰ ਖਾਨਾ ਨੰਬਰ ਦੋ 'ਚ ਰੱਖ ਲਿਆ ਜਾਵੇ। ਸੋ ਇਸ ਮਾਮਲੇ ਦੇ ਕਈ ਪਹਿਲੂ ਨੇ, ਪਰ ਲੋਕਾਂ ਨੂੰ ਇਹ ਲੱਗਦਾ ਕਿ ਯਾਰ ਐਡਾ ਵੱਡਾ ਅਫਸਰ ਹੋਵੇ, ਦੋ ਲੱਖ ਤੋਂ ਵੱਧ ਤਨਖਾਹ ਹੋਵੇ, ਇੰਨੀ ਕਰਪਸ਼ਨ ਬੰਦੇ ਨੇ ਕੀਤੀ ਹੋਵੇ, ਫਿਰ ਪਿਓ ਡੀਜੀਪੀ ਹੋਵੇ, ਉਹਦੇ ਆਪਣੇ ਪਿਓ ਦਾ ਨਾਮ ਮਿੱਟੀ 'ਚ ਮਿਲਾ ਦਿੱਤਾ ਗਿਆ ਹੋਵੇ। ਚਲੋ ਲੋਕ ਤਾਂ ਉਹਦੇ ਜਿਹੜਾ ਡੀਜੀਪੀ ਪਿਓ ਹੈ ਮਹਿਲ ਸਿੰਘ ਭੁੱਲਰ, ਉਹ 'ਤੇ ਵੀ ਤਵਾ ਧਰਦੇ ਨੇ ਕਿ ਉਹ ਵੀ ਉਹਦਾ ਵੀ ਕਿਰਦਾਰ ਸਹੀ ਨਹੀਂ ਸੀ ਕਿਸੇ ਟਾਈਮ, ਉਹ ਡੇਲੀ ਡਰਿੰਕਰ ਸੀਗੇ, ਡੇਲੀ ਸ਼ਰਾਬ ਪੀਂਦੇ ਸੀ। ਇੱਕ ਵਾਰ ਤਾਂ ਮੈਂ ਖੁਦ ਵੀ ਦੇਖਿਆ, ਖੇਡਾਂ ਦੇ ਪ੍ਰੋਗਰਾਮ 'ਚ ਪਹੁੰਚੇ ਪਟਿਆਲੇ, ਪੈਗ ਲਾਇਆ, ਪੈਗ ਲਾ ਕੇ ਖੇਡਾਂ ਬਾਰੇ ਬੋਲ ਰਹੇ ਸੀ, ਕਹਿ ਰਹੇ ਸੀ ਨਸ਼ਾ ਨਹੀਂ ਕਰਨਾ ਚਾਹੀਦਾ। ਚਲੋ ਉਹ ਬਜ਼ੁਰਗ ਹੋ ਗਏ, ਉਹਨਾਂ ਬਾਰੇ ਆਪਾਂ ਇੰਨਾ ਜ਼ਿਆਦਾ ਨਹੀਂ ਬੋਲ ਸਕਦੇ, ਪਰ ਪੁਲਿਸ ਵਾਲਿਆਂ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ। ਲੋਕਾਂ ਦੇ ਪੈਸੇ 'ਤੇ ਪਲਦੇ ਨੇ, ਗਰੀਬਾਂ ਦਾ ਲੋਕਾਂ ਦਾ ਜਿਹੜਾ ਗਰੀਬਾਂ ਨਾਲ ਜੋ ਮਾੜਾ ਕਰਦੇ ਨੇ, ਲੋਕਾਂ ਨੂੰ ਇਨਸਾਫ ਨਹੀਂ ਦਿੰਦੇ, ਆਪਣੀ ਡਿਊਟੀ ਤੋਂ ਕੁਤਾਹੀ ਕਰਦੇ ਨੇ। ਸੋ ਕਿਤੇ ਨਾ ਕਿਤੇ ਲੇਖੇ ਇੱਥੇ ਦੇਣੇ ਪੈਣਗੇ ਸਾਰਿਆਂ ਨੂੰ, ਜਿਸ ਤਰ੍ਹਾਂ ਭੁੱਲਰ ਨੂੰ ਦੇਣੇ ਪਏ।
ਜਿੱਦਾਂ ਤੁਸੀਂ ਗੱਲ ਆਖੀ ਹੈ ਸਕ੍ਰੈਪ ਵਾਲਿਆਂ ਦੀ, ਮੈਂ ਦੇਖਿਆ ਕਿ ਸੁਣਨੇ ਦੇ ਵਿੱਚ ਕਹਿੰਦੇ ਉਹਨਾਂ ਤੇ ਵੀ ਕਹਿ ਕਈ ਪਰਚੇ ਨੇ ਜਿਨ੍ਹਾਂ ਨੇ D I G Harcharan Singh Bhullar ਤੇ ਯਾਨੀ ਜਿਹੜਾ ਟਰੈਪ ਲੱਗਿਆ ਸੀ, C B I ਨੇ ਲਾਇਆ ਸੀ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ, ਮੈਂ ਸੁਣਿਆ ਕਿ ਉਹਨਾਂ ਤੇ ਵੀ ਕਾਫੀ ਪਰਚੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਕ੍ਰੈਪ ਚੋਰੀ ਦਾ ਮਾਮਲਾ ਪਹਿਲਾਂ ਵੀ ਕਈ ਵਾਰੀ ਆਪਾਂ ਉਜਾਗਰ ਕਰ ਚੁੱਕੇ ਹਾਂ। ਜਾਲੀ ਬਿੱਲ ਬਣਾਉਂਦੇ ਨੇ, ਜਾਲੀ ਮਾਲ ਪਹੁੰਚਾ ਪਹੁੰਚਦਾ ਕਰਕੇ ਜੀ ਐਸ ਟੀ ਦੀ ਰਿਫੰਡ ਕਰਾ ਲੈਂਦੇ ਨੇ। ਕਈ ਵਾਰੀ ਸਰਕਾਰ ਨੇ ਵੀ ਉਹ ਸਕੈਂਡਲ ਫੜੇ ਨੇ, ਪਰ ਦਿੱਲੀ ਤੋਂ ਮਾਲ ਆਉਂਦਾ, ਵੱਡੇ ਵਪਾਰੀ ਨੇ, ਉਹ ਫਾਜ਼ਿਲਕਾ ਦੇ ਨੇ, ਮੰਡੀ ਗੋਬਿੰਦਗੜ੍ਹ ਦੇ ਨੇ, ਲੁਧਿਆਣੇ ਦੇ ਨੇ, ਇਹ ਠੱਗੀ ਠੋਰੀ ਚੱਲ ਰਹੀ ਹੈ। ਤਾਂਹੀਓ ਇਹ ਲੈਣ ਦੇਣ ਹੋਇਆ ਨਹੀਂ, ਤੁਹਾਡੇ ਤੋਂ ਨਾ ਕਿਸੇ ਨੇ ਲੈ ਲਿਆ ਅੱਠ ਲੱਖ ਰੁਪਈਆ, ਤੁਹਾਡੇ ਤੋਂ ਨਾ ਪੰਜ ਲੱਖ ਰੁਪਈਆ ਲੈ ਲਿਆ। ਇਹ ਵੀ ਇੱਕ ਉਹਨਾਂ ਦਾ ਵੱਖਰਾ ਮਾਫੀਆ। ਜੇਕਰ ਪੰਜਾਬ ਨੂੰ ਬਚਾਉਣਾ, ਰਿਸ਼ਵਤਖੋਰੀ ਦਾ ਕੋਹੜ ਖਤਮ ਕਰਨਾ ਪਊ, ਜੀ ਐਸ ਟੀ ਦੇ ਜਿਹੜੇ ਚੋਰ ਨੇ ਉਹ ਉਜਾਗਰ ਕਰਨੇ ਪੈਣਗੇ, ਉਹਦੇ ਨਾਲ ਜਿਹੜੀ ਪੰਜਾਬ ਦੀ ਇਨਕਮ ਹੈ ਉਹ ਕਾਫੀ ਵਧੇਗੀ ਜੀ।
ਪਰ ਮਾਨ ਸਾਹਿਬ ਨੇ ਤਾਂ ਇੱਕ ਹੀ ਗੱਲ ਕਹੀ ਹੈ ਕਿ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ, ਚਾਹੇ ਕੋਈ ਵੀ ਅਫਸਰ ਹੋਵੇ। ਉਹਨਾਂ ਨੇ ਕਹਿ ਦਿੱਤਾ ਸਾਹਿਬ ਕਿ ਅਸੀਂ ਕਰਪਸ਼ਨ ਵਾਲਿਆਂ ਨੂੰ ਕਿਸੇ ਨੂੰ ਬਖਸ਼ਾਂਗੇ ਨਹੀਂ, ਸਰਕਾਰ ਤਾਂ ਨਾਲ ਹੈ।
ਪਰ ਜਿਹੜੀ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਵੀ ਤਿੰਨ ਸਾਲ ਹੋ ਗਏ ਹਰਚਰਨ ਭੁੱਲਰ ਬਾਰੇ ਪਤਾ ਕਿਉਂ ਨਹੀਂ ਲੱਗਿਆ, ਇਹਨਾਂ ਦੀ ਸੀ I D, ਇਹਨਾਂ ਦਾ ਖੁਫੀਆ ਵਿੰਗ, ਕਿਉਂਕਿ ਹਰ ਮਹਿਕਮੇ ਦੇ ਵਿੱਚ ਇੱਕ ਇੰਟਰਨਲ ਵਿਜੀਲੈਂਸ ਹੁੰਦੀ ਆ, ਉਹਦੀ ਨਜ਼ਰ ਹੁੰਦੀ ਆ ਸਾਰੇ ਅਫਸਰਾਂ 'ਤੇ ਕਿ ਕਿਹਨੂੰ ਮਿਲਦਾ, ਕਿਵੇਂ ਮਿਲਦਾ, ਕਿੱਥੇ ਕਿੱਥੇ ਇਹਦੀ ਜਾਇਦਾਦ ਆ। ਇਹਦਾ ਮਤਲਬ ਫਿਰ ਉਹ ਵੀ ਮਿਲੀ ਭੁਗਤ ਕਰਦੇ ਨੇ, ਇਹ ਵਿਜੀਲੈਂਸ ਦੇ ਵਿੱਚ ਰਹੇ ਨੇ ਹਰਚਰਨ ਭੁੱਲਰ। ਇਹਦੇ ਬਾਰੇ ਇਹ ਚਰਚਾ ਸੀ ਕਿ ਲੋਕ ਇਹਨੂੰ ਕਹਿੰਦੇ ਸੀ ਟਰੈਪ ਲਗਾਓ, ਫੜਾਓ, ਇਹ ਬੰਦੇ ਨਾਲ ਬਾਹਰ ਦੀ ਬਾਹਰ ਸੈਟਿੰਗ ਕਹਿੰਦੇ ਕਰ ਲੈਂਦੇ ਸੀ। ਬਹੁਤ ਸਾਰੇ ਬੰਦੇ ਜਾਲ ਚੋਂ ਨਿਕਲੇ ਨੇ ਵਿਜੀਲੈਂਸ ਦੇ ਟਰੈਪ ਚੋਂ ਜਦੋਂ ਇਹ ਭੁੱਲਰ ਹੁੰਦਾ ਸੀਗਾ। ਔਰ ਭੁੱਲਰ ਨਾਲ ਦੇ ਹੋਰ ਬਥੇਰੇ ਨੇ, ਕਈ ਭੁੱਲਰਾਂ ਨੂੰ, ਸਾਰੇ ਭੁੱਲਰਾਂ ਨੂੰ ਨੰਗਾ ਕਰਨਾ ਚਾਹੀਦਾ, ਜਿਹੇ ਜਿਹੇ ਜਿਹੜੇ ਠੱਗ ਨੇ, ਚੋਰ ਨੇ, ਪੰਜਾਬ ਨੂੰ ਲੁੱਟ ਕੇ ਖਾ ਗਏ।
ਅੱਛਾ, ਲਾਸਟ ਸਵਾਲ ਲੈਵਾਂਗੇ ਇਹਨਾਂ ਮਸਲਿਆਂ ਤੇ, ਜਿਸ ਤਰ੍ਹਾਂ ਤੁਸੀਂ ਕਰਪਸ਼ਨ ਦੀ ਗੱਲ ਕਰ ਰਹੇ ਹੋ ਕਿ ਆਪਾਂ ਯਾਨੀ ਕਿਸ ਤਰ੍ਹਾਂ ਇਹਨਾਂ ਤੇ ਠੱਲ ਪਾਈ ਜਾ ਸਕਦੀ ਹੈ, ਤੁਸੀਂ ਕੋਈ ਆਪ ਦਾ ਕੋਈ ਸੁਝਾਅ ਦੇਣਾ ਚਾਹੋਗੇ?
ਇਹ ਤਾਂ ਇਹੀ ਆ, ਜਿਸ ਤਰ੍ਹਾਂ ਪਹਿਲਾਂ ਚੱਲਿਆ ਸੀਗਾ ਰਿਟਰਨ ਸਰਕਾਰ ਨੂੰ ਭਰਨ ਸਾਰੇ ਅਫਸਰ ਕਿ ਮੈਂ ਆਹ ਜਾਇਦਾਦ ਖਰੀਦੀ ਆ, ਆਹ ਫਲੈਟ, ਆਹ ਪਲਾਟ, ਆਹ ਜ਼ਮੀਨ ਖਰੀਦੀ ਆ, ਦੱਸਿਆ ਜਾਵੇ ਔਰ ਕਿਸੇ ਦੇ ਨਾਂ 'ਤੇ ਕੋਈ ਜ਼ਮੀਨ ਖਰੀਦ ਨਾ ਸਕੇ, ਐਵੇਂ ਦਾ ਕੋਈ ਕਾਨੂੰਨ ਹੋਵੇ। ਔਰ ਰਿਸ਼ਵਤਖੋਰੀ ਮਾਮਲੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸ਼ਿਕਾਇਤ ਹੁੰਦੀ ਆ, ਵੱਡੇ ਅਫਸਰਾਂ ਦੀ ਬਹੁਤ ਸਾਰਿਆਂ ਦੀ ਹੁੰਦੀ ਆ, ਪਰ ਉਸ ਮਾਮਲੇ ਦੇ ਵਿੱਚ ਜਾਂਚ ਸਹੀ ਤਰੀਕੇ ਨਾਲ ਨਹੀਂ ਕੀਤੀ ਜਾਂਦੀ। ਕਿਤੇ ਨਾ ਕਿਤੇ ਠੱਗਾਂ ਨੂੰ, ਚੋਰਾਂ ਨੂੰ ਫੜਨ ਵਾਲੇ ਵੀ ਠੱਗੀ ਠੋਰੀ ਕਰਦੇ ਨੇ, ਤਾਂਹੀਓ ਇਹ ਰਿਸ਼ਵਤਖੋਰੀ ਖਤਮ ਨਹੀਂ ਹੋ ਰਹੀ। ਧੰਨਵਾਦ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣਾ ਸੀਨੀਅਰ ਪੱਤਰਕਾਰ ਦਰਸ਼ਨ ਸਿੰਘ ਖੋਖਰ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪ ਦਾ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਹਜੇ ਤੱਕ ਡੇਲੀ ਰਾਬਤਾ ਟੀਵੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਭੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।